Rambo, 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 good morning, good morning Rambo, good morning, good morning. ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਨਾ ਮੈਂ ਤੁਹਾਡੇ ਨਾਲ ਕੁਝ ਕੁ ਗੱਲਾਂ ਕਰਨੀਆਂ ਆ। ਤੇ ਮੈਨੂੰ ਨਾ ਕਿਸੇ ਨੇ ਸਵਾਲ ਕੀਤਾ ਸੀ ਕਿ ਤੁਸੀਂ ਜਿਹੜਾ ਜਠੇਰਿਆਂ ਵਾਲਾ ਵਲੌਗ ਪਾਇਆ ਸੀ, ਉਹਦੇ 'ਚ ਤੁਸੀਂ ਕਿਹਾ ਹੈਗਾ ਕਿ ਪਹਿਲਾਂ ਆਪਣੇ ਘਰ ਦੇ ਜਿਹੜੇ ਵੱਡੇ ਵਡੇਰੇ ਆ ਉਹਨਾਂ ਨੂੰ ਪੂਜੋ, ਉਹਨਾਂ ਨੂੰ ਦੇਖੋ ਹਨਾ, ਤੇ ਉਸ ਤੋਂ ਬਾਅਦ ਜਠੇਰਿਆਂ ਨੂੰ ਜਾ ਕੇ ਪੂਜੋ ਤੁਸੀਂ। ਹਾਂਜੀ, ਮੈਂ ਕਿਹਾ ਮੈਂ ਕਿਹਾ ਹੈਗਾ। ਤੇ ਕਹਿੰਦੇ ਵੀ ਜੇ ਘਰ ਦੇ ਵੱਡੇ ਵਡੇਰੇ ਹਨਾ ਵੀ ਮਤਲਬ ਕਿ ਸੇਵਾ ਕਰਾਉਣ ਵਾਲੇ ਨਾ ਹੋਣ, ਵੀ ਜੇ ਉਹ ਮੰਨ ਲਓ ਕਿ ਆਪਣੀ ਇੱਜ਼ਤ ਨਾ ਕਰਾਉਣ ਵਾਲੇ ਹੋਣ, ਫਿਰ ਦੱਸੋ ਬੰਦਾ ਉੱਥੇ ਕੀ ਕਰੇ ਹਨਾ। ਤੇ ਮੈਂ ਤਾਂ ਵੀ ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਜਿੰਨਾ ਕੁ ਟਾਈਮ ਮੇਰੇ ਦੇਖ ਲਓ ਵਿਆਹ ਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ ਆ, ਤੇ ਮੈਂ ਆਪਣੇ ਤਜਰਬੇ ਦੇ ਹਿਸਾਬ ਨਾਲ ਜਿੰਨੇ ਕੁ ਮੈਨੂੰ ਮਤਲਬ ਕਿ ਨੌਲੇਜ ਇਸ ਚੀਜ਼ ਬਾਰੇ, ਜਿੰਨਾ ਕੁ ਮੈਂ ਜਾਣਿਆ ਆ, ਮੈਂ ਇਹ ਕਹੂੰਗੀ ਵੀ ਹਰੇਕ ਘਰ 'ਚ ਚਲੋ ਜਿਹੜੇ ਵੀ ਜਿੱਥੇ ਵੀ ਸਿਆਣੇ ਆ, ਚਾਹੇ ਉਹ ਤੁਹਾਡੇ ਮਾਂ ਪਿਓ ਆ, ਚਾਹੇ ਸੱਸ ਸਹੁਰਾ ਆ ਹਨਾ, ਵੀ ਉਹ ਜਿੱਦਾਂ ਜਿੱਦਾਂ ਸਿਆਣੇ ਹੁੰਦੇ ਜਾਂਦੇ ਆ ਨਾ, ਉਹਨਾਂ ਦੀ ਜਿਹੜੀ ਮੱਤ ਆ ਜਾਂ ਮਤਲਬ ਕਿ ਜਿੱਦਾਂ ਦਾ ਉਹਨਾਂ ਦਾ ਸੁਭਾਅ ਹੁੰਦਾ ਆ, ਉਹਨਾਂ ਨੂੰ ਆਪਾਂ ਚੇਂਜ ਨਹੀਂ ਕਰ ਸਕਦੇ। ਕਿਤੇ ਨਾ ਕਿਤੇ ਸਾਡੀ ਆਰਗੂਮੈਂਟ ਵੀ ਚੀਜ਼ ਨੂੰ ਉਹ ਚੀਜ਼ ਨੂੰ ਲੈ ਕੇ ਹੋ ਜਾਂਦੀ ਆ, ਜਦੋਂ ਘਰਾਂ ਘਰਾਂ 'ਚ ਬਹੁਤ ਇੱਦਾਂ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ ਜਿੱਥੇ ਸਾਨੂੰ ਅੱਕ ਕੇ ਜਵਾਬ ਦੇਣਾ ਪੈਂਦਾ ਆ। ਪਰ ਮੈਂ ਨਾ ਆਪਣੇ ਹੁਣ ਚੀਜ਼ ਇੱਕ ਸਿੱਖੀ ਤਜਰਬੇ ਤੋਂ ਵੀ, ਮਤਲਬ ਕਿ ਤੁਸੀਂ ਨਾ ਇਗਨੋਰ ਕਰਨਾ ਸਿੱਖੋ, ਕਿਉਂਕਿ ਮੈਂ ਇਹ ਚੀਜ਼ਾਂ ਦੇ ਵਿੱਚੋਂ ਲੰਘ ਚੁੱਕੀ ਹਾਂ ਤੇ ਮੈਂ ਦੇਖਿਆ ਵੀ ਮਤਲਬ ਕਿ ਇਹ ਚੀਜ਼ਾਂ ਨਾ ਨਾ ਜੇ ਤੁਸੀਂ ਆਰਗੂਮੈਂਟ ਕਰਦੇ ਆ ਜਾਂ ਜਿੱਦਾਂ ਦੇ ਸਿਆਣੇ ਬੰਦੇ ਹੈਗੇ ਆ, ਤੁਸੀਂ ਉਹਨਾਂ ਨੂੰ ਬੋਲ ਕੇ ਜਾਂ ਉਹ ਗੱਲ ਸਹੀ ਹੋ ਜੂਗੀ, ਸੋਲਵ ਹੋ ਜੂਗੀ, ਤੇ ਇੱਦਾਂ ਕਦੀ ਨਹੀਂ ਹੁੰਦਾ, ਕਿਉਂਕਿ ਇਹ ਚੀਜ਼ ਮੇਰੇ ਨਾਲ ਖੁਦ ਨਾਲ ਬੀਤੀ ਆ। ਤੇ ਸੋ ਮੈਂ ਹੁਣ ਇਹ ਚੀਜ਼ ਰਿਅਲਾਈਜ਼ ਕੀਤੀ ਆ ਕਿ ਇਗਨੋਰ ਕਰਨਾ ਸਿੱਖੋ ਤੇ ਆਪਣਾ ਚਲੋ ਠੀਕ ਆ ਨਾ, ਇਹ ਸੇਵਾ ਪਾਣੀ ਕਰੋ, ਰੋਟੀ ਪਾਣੀ ਦਿਓ, ਜੋ ਵੀ ਉਹਨਾਂ ਦਾ ਬਣਦਾ ਹੈ ਨਾ ਵੀ ਸਾਰਾ ਕੁਛ ਦਿਓ, ਪਰ ਇਹ ਆ ਵੀ ਜਦੋਂ ਉਹ ਬੋਲਦੇ ਆ ਉੱਥੇ ਤੁਸੀਂ ਇਗਨੋਰ ਕਰ ਦਿਓ ਬਸ। ਇਹੀ ਮੈਂ ਤਾਂ ਕਹੂੰਗੀ ਇਹੀ ਸੋਲਿਊਸ਼ਨ ਆ ਇਸ ਚੀਜ਼ ਦਾ। ਤੇ ਜੇ ਹੁਣ ਆਪਾਂ ਕਹੀਏ ਵੀ ਆਪਾਂ ਇੱਕ ਦੂਜੇ ਤੋਂ ਵੱਧ ਕੇ ਤੋਂ ਵੱਧ ਕੇ ਜਵਾਬ ਦੇਣਾ, ਤੇ ਤੁਹਾਨੂੰ ਪਤਾ ਜਿਹੜੇ ਸਿਆਣੇ ਬੰਦੇ ਆ ਨਾ ਉਹ ਇਹ ਚੀਜ਼ਾਂ ਨੂੰ ਨਹੀਂ ਸਮਝਦੇ। ਤੇ ਬਾਕੀ ਗੱਲ ਰਹਿ ਗਈ ਇਹ ਵੀ ਜਦੋਂ ਨਾ ਕਿਸੇ ਚੀਜ਼ ਦੀ ਲਿਮਟ ਹੁੰਦੀ ਆ, ਹੱਦ ਹੁੰਦੀ ਆ, ਜਦੋਂ ਉਹ ਚੀਜ਼ ਤੁਹਾਡੇ ਸਿਰ ਤੋਂ ਕਹਿੰਦੇ ਹੁੰਦੇ ਉੱਪਰ ਲੰਘ ਜੇ ਹਨਾ, ਬਰਦਾਸ਼ਤ ਦੀ ਜਿਹੜੀ ਲਿਮਟ ਆ ਉਹ ਪਾਰ ਹੋ ਜੇ, ਫਿਰ ਅੱਕ ਕੇ ਬੋਲਣਾ ਪੈਂਦਾ, ਜਵਾਬ ਦੇਣਾ ਪੈਂਦਾ ਆ ਹਨਾ। ਪਰ ਜੇ ਸਿਆਣੇ ਬੰਦੇ ਉਹ ਚੀਜ਼ ਨੂੰ ਸਮਝਦੇ ਹੀ ਨਹੀਂ ਉਹ, ਕਿਉਂਕਿ ਜੇ ਤੁਸੀਂ ਅੱਕ ਕੇ ਬੋਲ ਕੇ ਜਵਾਬ ਦਓਗੇ ਤਾਂ ਉਹ ਵੀ ਚੀਜ਼ ਦਾ ਕੋਈ ਫਾਇਦਾ ਨਹੀਂ ਉਹ, ਕਿਉਂਕਿ ਇਹ ਤਾਂ ਫਿਰ ਘਰ 'ਚ ਕਲੇਸ਼ ਹੀ ਇੱਕ ਹਿਸਾਬ ਦਾ ਖੜਾ ਹੁੰਦਾ ਆ। ਤੇ ਮੈਂ ਖੁਦ ਤੇ ਮੇਰੇ ਤੇ ਬੀਤੀਆਂ ਇਹ ਚੀਜ਼ਾਂ, ਤੇ ਮੈਂ ਤਾਂ ਅੱਜ ਤੱਕ ਇਹੀ ਮੇਰਾ ਤਜਰਬਾ ਆ ਵੀ ਇਗਨੋਰ ਕਰਨਾ ਸਿੱਖੋ, ਤੇ ਇਗਨੋਰ ਤਾਂ ਹੀ ਸਭ ਤੋਂ ਵੱਡੀ ਚੀਜ਼ ਆ। ਚਲੋ ਰੋਟੀ ਪਾਣੀ ਤਾਂ ਚਲੋ ਦੇਣਾ ਹੀ ਆ ਸਭ ਨੇ, ਸੇਵਾ ਤਾਂ ਕਰਨੀ, ਇਹ ਨਹੀਂ ਵੀ ਆਪਾਂ ਹੁਣ ਉਹਨਾਂ ਨੂੰ ਘਰੋਂ ਕੱਢ ਦੇਣਾ ਜਾਂ ਕੁਛ ਵੀ ਆ। ਇਹ ਤਾਂ ਬਾਕੀ ਬੁਢਾਪੇ ਵੇਲੇ ਕਹਿੰਦੇ ਹੁੰਦੇ ਜਿਹੜੀ ਇੱਜ਼ਤ ਕਰਨੀ ਆ ਹਨਾ, ਕਰਾਉਣੀ ਆ, ਇਹ ਸਭ ਆਪਣੇ ਹੱਥ ਵੱਸ ਹੁੰਦੀ ਆ। ਦੇਖੋ ਹੁਣ ਜਿਹੜੇ ਸਿਆਣੇ ਬੰਦੇ ਆ ਨਾ, ਉਹ ਸੋਚਦੇ ਆ ਵੀ ਅਸੀਂ ਪਤਾ ਨਹੀਂ ਸ਼ਾਇਦ ਸਾਡੇ ਕੋਲ ਕੋਠੀਆਂ ਕਾਰਾਂ ਜ਼ਮੀਨ ਜਾਇਦਾਦ ਆ ਜਾਂ ਕੁਛ ਵੀ ਆ, ਵੀ ਅਸੀਂ ਸ਼ਾਇਦ ਉਹਨਾਂ ਦੇ ਸਿਰ ਤੇ ਰੋਟੀ ਪਾਣੀ ਖਾਂਦੇ ਆ, ਪਰ ਇੱਦਾਂ ਦੀ ਚੀਜ਼ ਕੋਈ ਨਹੀਂ ਹੈਗੀ। ਵੀ ਜੋ ਵੀ ਤੁਹਾਡੀ ਸੇਵਾ ਪਾਣੀ ਆ ਉਹ ਤੁਹਾਡੀ ਬੋਲਬਾਣੀ ਨੇ ਕਰਾਉਣੀ ਆ। ਜੇ ਤੁਹਾਡੀ ਬੋਲਬਾਣੀ ਚੰਗੀ ਹੋਊਗੀ ਤਾਂ ਤੁਸੀਂ ਸੇਵਾ ਕਰਾਉਂਗੇ, ਇੱਜ਼ਤ ਕਰਾਉਂਗੇ। ਇਹ ਤਾਂ ਦੇਖੋ ਜੀ ਇੱਜ਼ਤ ਹੱਥ ਨੂੰ ਹੱਥ ਆ ਨਾ, ਇੱਜ਼ਤ ਕਰੂੰਗੇ ਤਾਂ ਕਰਾ ਲੂੰਗੇ ਹੈ ਨਾ, ਨਹੀਂ ਤਾਂ ਫਿਰ ਚਲੋ ਉਹ ਆਪਣੇ ਰਾਹ ਅਸੀਂ ਆਪਣੇ ਰਾਹ, ਸਾਰਾ ਹਰੇਕ ਥਾਂ ਇਹੀ ਘਰੋਂ ਘਰੀ ਸਭ ਇਹੀ ਹਾਲ ਆ ਹੈ ਨਾ। ਅਤੇ ਅੱਜ ਤੱਕ ਮੈਂ ਕਹਿੰਦੀ ਵੀ ਮੈਂ ਅਤੇ ਮੇਰੀ ਸਾਸੂ ਮਾਂ ਸਾਨੂੰ ਅੱਜ ਤੱਕ ਕਦੀ ਸਾਡੀ ਕੋਈ ਬਹਿਸਬਾਜ਼ੀ ਨਹੀਂ ਹੋਈ। ਸਤਾਰਾਂ ਅਠਾਰਾਂ ਸਾਲ ਹੋ ਗਏ ਆ, ਕਦੀ ਅਸੀਂ ਕਿਸੇ ਚੀਜ਼ ਨੂੰ ਲੈ ਕੇ ਸਾਡੀ ਆਰਗੂਮੈਂਟ ਨਹੀਂ ਹੋਈ। ਉਹਦਾ ਪਿਆਰ ਵਾਲੀ ਨੋਕ ਝੋਕ ਜ਼ਰੂਰ ਹੋ ਜਾਂਦੀ ਆ, ਪਰ ਇਹ ਚੀਜ਼ ਨਹੀਂ ਕਦੀ ਵੀ ਹੋਈ ਵੀ ਅਸੀਂ ਕਿਸੇ ਚੀਜ਼ ਨੂੰ ਲੈ ਕੇ ਸਾਡੀ ਬਹਿਸ ਹੋਈ ਹੋਵੇ ਹੈ ਨਾ। ਅਤੇ ਡੈਡੀ ਜੀ ਨਾਲ ਜ਼ਰੂਰ ਮੇਰੀ ਆਰਗੂਮੈਂਟ ਹੋ ਜਾਂਦੀ ਆ, ਇੱਦਾਂ ਦਾ ਚੱਕਰ ਨਹੀਂ ਵੀ ਸ਼ਾਇਦ ਨਹੀਂ, ਕਿਉਂਕਿ ਜਿੱਥੇ ਮੈਨੂੰ ਲੱਗਦਾ ਨਾ ਵੀ ਇਹ ਗਲਤ ਆ, ਉੱਥੇ ਮੇਰਾ ਜਵਾਬ ਦੇਣਾ ਬਣਦਾ ਆ ਅਤੇ ਉੱਥੇ ਮੈਂ ਜਵਾਬ ਦੇ ਵੀ ਦਿੰਦੀ ਆ। ਪਰ ਬਾਅਦ 'ਚ ਉਹ ਚੀਜ਼ ਦਾ ਮੈਨੂੰ ਰਿਅਲਾਈਜ਼ ਹੁੰਦਾ ਕਿ ਇਹਨਾਂ ਨੇ ਜੇ ਸਮਝਣਾ ਨਹੀਂ ਤਾਂ ਫਿਰ ਉੱਥੇ ਮੇਰਾ ਜਵਾਬ ਦੇਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਸੋ ਮੈਂ ਤਾਂ ਤੁਹਾਨੂੰ ਵੀ ਜਿਹੜੀ ਮੇਰੀ ਭੈਣ ਨੇ ਇਹ ਚੀਜ਼ ਮੈਨੂੰ ਪੁੱਛੀ ਸੀ, ਮੈਂ ਤਾਂ ਉਹਨਾਂ ਨੂੰ ਵੀ ਇਹੀ ਕਹੂੰਗੀ ਵੀ ਭੈਣ ਇਗਨੋਰ ਕਰਨਾ ਸਿੱਖੋ, ਕਿਉਂਕਿ ਸਿਆਣੇ ਬੰਦਿਆਂ ਨੂੰ ਆਪਾਂ ਚੇਂਜ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਹ ਉਸ ਹਿਸਾਬ ਨਾਲ ਸੋਚਦੇ ਆ। ਅੱਜ ਆਪਾਂ ਜਿਹੜੀ ਆਪਣੀ ਸੋਚਣੀ ਆ ਉਹ ਆਪਣੀ ਹੋਰ ਹਿਸਾਬ ਦੀ ਹੁੰਦੀ ਆ ਅਤੇ ਆਪਾਂ ਉਹਨਾਂ ਨੂੰ ਨਹੀਂ ਬਦਲ ਸਕਦੇ। ਸੋ ਇਗਨੋਰ ਹੀ ਸਭ ਤੋਂ ਵੱਡੀ ਚੀਜ਼ ਆ। ਸੇਵਾ ਪਾਣੀ ਕਰੋ, ਸੇਵਾ ਦਾ ਕਹਿੰਦੇ ਹੁੰਦੇ ਫਲ ਮਿੱਠਾ ਆ। ਬਾਕੀ ਸਿਆਣਿਆਂ ਨੂੰ ਮੈਂ ਮੇਰੀ ਵੀਡੀਓ ਜ਼ਰੂਰ ਦਿਖਾਇਓ, ਮੈਂ ਉਹ ਸਿਆਣਿਆਂ ਨੂੰ ਕਹਿਣਾ ਚਾਹੂੰਗੀ ਵੀ ਇੱਜ਼ਤ ਕਰੂੰਗੇ ਤਾਂ ਕਰਾਉਂਗੇ। ਥੋੜ੍ਹਾ ਜਿਹਾ ਫਿੱਕਾ ਬੋਲਣਾ ਸਿੱਖੋ, ਮਿੱਠਾ ਬੋਲਣਾ ਸਿੱਖੋ। ਇਹ ਨਹੀਂ ਵੀ ਤੁਸੀਂ ਕੌੜਾ ਬੋਲੂਗੇ ਜਾਂ ਰੋਹਬ ਨਾਲ ਬੋਲੂਗੇ, ਆਕੜ ਕੇ ਬੋਲੂਗੇ ਤਾਂ ਤੁਹਾਡੀ ਕੋਈ ਸੇਵਾ ਕਰੂਗਾ। ਇੱਦਾਂ ਚਾਹੇ ਤੁਸੀਂ ਆਪਣੇ ਧੀ ਜਵਾਈਆਂ 'ਚ ਰਹਿ ਲਓ ਤਾਂ ਚਾਹੇ ਨੂੰਹ ਪੁੱਤਾਂ 'ਚ ਰਹਿ ਲਓ, ਇੱਦਾਂ ਤੁਹਾਡੀ ਕੋਈ ਨਹੀਂ ਸੇਵਾ ਕਰੂਗਾ। ਸੋ ਆਪਣੀ ਥੋੜ੍ਹੀ ਜਿਹੀ ਬੋਲਬਾਣੀ ਹੈ ਨਾ ਮਿੱਠੀ ਰੱਖੋ। ਇੱਕ ਸਿਰਫ ਬੋਲਬਾਣੀ ਹੁੰਦੀ ਆ, ਹੋਰ ਕਿਸੇ ਨੇ ਇੱਥੋਂ ਕੁਛ ਨਹੀਂ ਲੈ ਜਾਣਾ। ਤੁਹਾਡੀ ਬੋਲਬਾਣੀ ਚੰਗੀ ਹੋਊਗੀ ਤਾਂ ਸਾਰੇ ਯਾਦ ਰੱਖੂਗੇ, ਜੇ ਤੁਹਾਡੀ ਬੋਲਬਾਣੀ ਕੌੜੀ ਹੋਊਗੀ ਤਾਂ ਕਿਸੇ ਨੇ ਯਾਦ ਨਹੀਂ ਰੱਖਣਾ ਹੈ ਨਾ। ਸੋ ਮੈਂ ਤਾਂ ਇਹੀ ਕਹੂੰਗੀ ਵੀ ਥੋੜ੍ਹਾ ਜਿਹਾ ਮਿੱਠਾ ਬੋਲਣਾ ਸਿੱਖੋ ਅਤੇ ਇੱਜ਼ਤ ਕਰਨੀ ਸਿੱਖੋ, ਠੀਕ ਆ ਜੀ। ਭਾਣਜਾ ਆਇਆ, ਭਾਣਜਾ ਸਾਡਾ ਟਿੱਚਰਾਂ ਕਰਦਾ, ਕਹਿੰਦਾ ਲੇਬਰ ਵਾਲੀ ਚਾਹ ਪਿਲਾਤੀ ਹੈ। ਝੁੰਡ ਕੱਢ ਕੇ ਬੈਠਾ ਆ ਹੁਣ, ਬਾਬਾ ਹੀ ਬਣਿਆ ਆ ਕਾਲੇ ਕੱਪੜੇ ਪਾ ਕੇ ਅੱਜ। ਆਹੋ ਬਾਬਾ ਜੀ, ਕਿੱਦਾਂ ਦੀ ਲੱਗੀ ਚਾਹ? ਠੀਕ ਜਿਹੀ ਆ। ਨਾਲ ਬਿਸਕੁਟ ਵੀ ਲਓ, ਸਪੈਸ਼ਲ ਤੁਹਾਡੇ ਲਈ ਬਿਸਕੁਟ ਰੱਖੇ ਹੋ ਆ। ਹੈ ਸਵਾਦ ਖਰਾਬ ਹੋ ਜਾਣਾ।
ਬਿਸਕੁਟ ਨਾਲ ਚਾਹ ਦਾ ਸਵਾਦ ਖਰਾਬ ਆ।
ਅੱਛਾ,
ਉਹ ਫਿਰ ਲੇਬਰ ਵਾਲੀ ਜੇ ਲੈਣੀ, ਉਹ ਘਰੇਲੂ ਬਣ ਜਾਣੀ ਜੇ ਬਿਸਕੁਟ
ਉਹ ਘਰੇਲੂ ਹੋ ਜਾਣੀ ਹੈ ਨਾ। ਹਾਂ, ਇਹ ਬਾਬਾ ਜੀ ਥੋੜੇ ਹਨਾ ਮੱਖ ਲੜਦੀ ਆ ਬਾਬਾ ਜੀ ਨੂੰ ਹਨਾ।
ਆਹੋ ਲੱਗਦੀ ਤਾਂ ਥੋੜੀ ਅਜੇ ਲੱਗਦੀ ਤੂੰ ਬੁੱਧੀ।
ਹਾਂ, ਇਹ ਮੱਖ ਝਾੜਨੇ ਵਾਲੀ ਹੋਈ ਹੋ ਆ ਬਾਬਾ ਜੀ ਦੁਆਲਿਓ। ਇਹ ਝੁੰਡ ਕੱਢ ਲਓ ਬਾਬਾ ਜੀ, ਝੁੰਡ।
ਇਹ ਆ ਲੋ, ਆ ਲੋ, ਹੁਣ ਪਛਾਣ ਹੋਏ ਬਾਬਾ ਜੀ। ਦੇਖੋ ਤਾਂ ਆਉਂਦੇ ਪਛਾਣ ਚ।
ਆਰ ਮਾਲਾ ਵਾਲੇ ਬਾਬੇ ਆ।
ਕਹੇ ਦੇਖ ਲਓ ਜੇ ਕੋਈ ਬਾਬਾ ਜੀ ਕੋਲ ਪਹੁੰਚਣਾ ਚਾਹੁੰਦਾ ਹੋਵੇ। ਇਹ ਬਾਬਾ ਜੀ ਨਾ ਹੌਲੀ ਹੌਲੀ ਬਚਨ ਕਰਦੇ ਆ ਮੂੰਹ 'ਚ ਹੀ, ਹੈਨਾ?
ਧੜਾਕੇਦਾਰ ਨਹੀਂ ਕਰਦੇ।
ਆਹੋ, ਉਹੀ ਤਾਂ ਹੈ। ਬਾਬਾ ਜੀ ਪੀ ਲੋ ਚਾਹ, ਹੁਣ ਕਿਤੇ ਕੱਪ ਹੀ ਨਾ ਹੱਥ 'ਚ ਤੋੜਦੇ ਹੋ, ਜੇ ਕਿਤੇ ਗੁੱਸਾ ਆ ਗਿਆ ਤਾਂ।
ਬਾਅਦ ਕਰੋ, ਇਹ ਘੁੱਟ ਰੱਖਣਾ ਆ।
ਆਹੋ, ਚਲੋ ਪੀ ਲੋ ਵੀ, ਅਸੀਂ ਵੀ ਪੀ ਲਈਏ ਚਾਹ।
ਇਹਦਾ ਤੂੰ ਤਾਂ ਹੁਣ ਪਾਣੀ ਬਣਾ ਲਿਆ।
ਆ ਆ ਬੀਬੀਆਂ ਮੰਗਤੀਆਂ ਨਵੀਆਂ ਆਈਆਂ ਆ, ਇਹਨਾਂ ਨੂੰ ਉੱਪਰਲੇ ਨੈੱਟ ਤੇ ਚਾੜਨਾ ਸੀ ਹੁਣ। ਬੀਬੀਆਂ, ਕੀ ਚਾਹੀਦਾ ਤੁਹਾਨੂੰ?
ਦਾਣਿਆਂ ਦਾ ਪੀਪਾ ਦੇ ਤੇ ਚਾਰ ਘੁੱਟ ਦੇ ਭਲਾ ਦਾਣੇ ਸਾਡੇ ਆ, ਤੈ ਕਣਕ ਕੱਢ ਲੈਂਦੇ ਆ।
ਦਾਣੇ ਹੈ ਨਹੀਂ ਸਾਡੇ, ਚਾਹ ਸਾਡੀ ਲੂਹ ਹੋ ਗਈ ਆ। ਚਾਹ ਵਾਲੀ ਤਾਂ ਪਤੀਲੀ ਵੀ ਲੂਈ ਆ, ਤੁਸੀਂ ਲੈ ਗਏ।
ਉਹ ਕੋਈ ਗੱਲ ਨਹੀਂ, ਉਹ ਮਿਹਣਾ ਨਾ ਮਾਰ, ਮੈਂ ਦੇ ਲਊਂਗੀ ਤੈਨੂੰ।
ਆ ਲੈ ਲਾ।
ਤੂੰ ਵੀ ਆ ਲੈ, ਤੂੰ ਕਿੱਥੇ ਖੜੀ ਗਈ
ਆ ਲੈ,
ਆ ਲੈ।
ਇਹ ਵੀ ਨਾਲ ਗੈਂਗ ਬਣ ਗਿਆ ਪੂਰਾ ਹਨਾ ਹੁਣ, ਗੈਂਗ ਪਾਰਟੀ ਵੀ।
ਚਾਹ ਬਣਾਉਣੀ ਕਿ ਨਹੀਂ?
ਆ ਤਿੰਨ ਬੀਬੀਆਂ ਮੰਗਤੀਆਂ ਜਿਹੜੀਆਂ ਬਚ ਕੇ ਰਹੋ, ਘਰ ਘਰ ਘੁੰਮਦੀਆਂ ਆ, ਕਿਤੇ ਆਪਣਾ ਲਟਾ ਨਾ ਦੇ ਉਹ ਸਮਾਨ।
ਮੈਂ ਤਾਂ ਨਾ ਮੈਂ ਤਾਂ ਕਹਿੰਦੀ ਜਿੱਥੇ ਰੱਖੇ ਮੈਂ ਉੱਥੇ ਕੱਢ ਲਊਂਗੀ। ਮੈਂ ਜਿਹੜਾ ਮੈਂ ਵੀ ਰੱਖਿਆ ਮੇਰਾ ਵੀ ਕੱਢ ਕੇ ਲੈ ਜਾਓ।
ਆਹੋ ਹਾਂ, ਸਾਡੇ ਹੈ ਹੀ ਨਹੀਂ ਕੁਝ ਵੀ।
ਹੈਗਾ ਆ, ਸਭ ਕੁਝ ਹੈਗਾ, ਉੱਧਰ ਮਿਣ ਮਿਣ ਕਰਦੀ ਰਹਿੰਦੀ ਆ।
ਕੱਢ ਲੋ, ਕੱਢ ਲੋ, ਜਿੱਥੋਂ ਦੀਦਾ ਕੱਢ ਲੋ।
ਨਹੀਂ ਨਹੀਂ, ਇਹ ਸੱਸ ਨਾਲ ਤੁਸੀਂ ਘੜੂਸਾਂ ਛੱਡਦੀਆਂ ਰਹਿੰਦੀਆਂ।
ਅਸੀਂ ਬਣਨ ਹੀ ਨਹੀਂ ਦੇਣੀਆਂ ਏਦਾਂ ਦੀਆਂ ਅੰਦਰ।
ਬੰਨ ਕੇ ਤਾਂ ਮੈਂ ਮੈਨੂੰ ਸਾਰਾ ਪਤਾ ਆ।
ਆਹ ਦੇਖੋ ਬੂਹਾ ਸਾਡਾ, ਇੱਥੋਂ ਦੀ ਕੱਢ ਦੇਣੀਆਂ ਪਿੱਛੇ ਨੂੰ।
ਮੈਂ ਹੀ ਸਮਝਦਾ ਚੱਲਣ ਤਾਂ ਮੈਂ ਕੋਠੇ ਤੇ ਚੜ੍ਹ ਜਾਊਂਗੀ। ਤੁਸੀਂ ਕੀ ਕਰ ਲਓਗੀਆਂ ਸੁੱਤੀਆਂ ਨੂੰ ਤੁਹਾਨੂੰ ਪਤਾ ਨਹੀਂ ਲੱਗਣ ਦੇਣਾ ਮੈਂ।
ਨਹੀਂ, ਅਸੀਂ ਏਦਾਂ ਹੀ ਸੁਰਤ ਰੱਖੀ ਦੀ ਹੁੰਦੀ ਆ।
ਨਾ ਨਾ, ਸੁਰਤ ਨਹੀਂ ਰੱਖਦੀਆਂ ਤੁਸੀਂ, ਦੇਖ ਲਿਓ। ਭੁੱਖ ਤੁਸੀਂ ਸੌ ਜਾਂਦੀਆਂ, ਮੈਂ ਤਾਂ ਕੋਠੇ ਕੋਠੇ ਚੜ੍ਹ
ਸਾਨੂੰ ਹੁਣ ਨੀਂਦ ਨਹੀਂ ਆਉਂਦੀ, ਸਾਡੀ ਨੀਂਦ ਉਡਾਤੀ ਆ ਤੁਸੀਂ।
ਨੀਂਦ ਉਡਾਤੀ ਆ, ਚੱਲ ਸੌ ਲਓ ਰੱਜ ਕੇ।
ਹੋਰ ਹੁਣ ਨੀ ਸਾਨੂੰ ਨੀਂਦ ਆਉਂਦੀ।
ਨਹੀਂ ਨਹੀਂ,
ਜਿਹੜੀਆਂ ਮੰਗਣ ਆਉਂਦੀਆਂ।
ਤੁਹਾਡੀਆਂ ਤਾਂ ਜ਼ਿਆਦਾ ਹਨੇਰੀਆਂ ਮੈਂ
ਮੈਨੂੰ ਏਦਾਂ ਹੀ ਬਹਿਣਾ ਪੈਣਾ।
ਨਾਲ ਦੀ ਨਾਲ ਦੀ ਤਾਂ ਥੱਕ ਗਈ ਉਹਨੂੰ ਵਿਚਾਰੀ ਨੂੰ, ਉਹਨੂੰ ਤਾਂ ਵਿਚਾਰੀ ਨੂੰ ਕੋਈ ਖਿਲਾ ਪਿਲਾ ਦੋ, ਉਹਨੂੰ ਕਾਹਦੇ ਨਾਲ ਭੁੱਖੀ ਮਾਰਿਆ।
ਇਹ ਕੈਂਚੀ ਵੀ ਨਾਲ ਆਈ ਜਾਵਾ। ਮੈਂ ਗੰਡੇ ਖਾਣੇ ਨਹੀਂ, ਮੇਰੇ ਨਾਲ ਕੈਂਚੀ ਵੀ ਨਾਲ ਰੱਖੀ ਜਾਵਾ, ਕੈਂਚੀ ਨਹੀਂ ਰੱਖੀ ਜੇ ਨਾਲ।
ਚਾਹ ਬਣਾਉਣੀ ਮੰਜੇ ਤੇ ਬਿਠਾ।
ਆਹੋ,
ਉਧਰੋਂ ਜੀਸੂ ਆ ਚਾਹ ਮੇਰੀ ਸਾਰੀ ਲੱਕੋ ਜਾਣੀ, ਉਧਰ ਮੈਂ ਬਣਾਉਂਦੀ ਬਾਤ ਨਹੀਂ ਗਿਆ ਗਿਆ ਨਿਆਣੇ ਕੱਢਣ ਤੋਂ ਚੱਲਾ।
ਆ ਲੈ, ਸਾਡੇ ਕਣਕ ਹੈ ਨਹੀਂ ਉਹ।
ਇਹ ਨਿੱਕੇ ਨਿੱਕੇ ਬੱਚੇ ਸਾਡੇ ਦੋ ਦੋ ਹੀ ਦੇ ਆ ਮੇਰੇ, ਪੰਜ ਮੇਰੇ ਆ।
ਨਹੀਂ, ਤੁਹਾਡੇ ਨਿਆਣੇ ਤਕੜੇ ਆ, ਨਿਆਣੇ ਤਾਂ ਮੇਰੇ ਨਿੱਕੇ ਨਿੱਕੇ, ਤੁਹਾਡੇ ਨਿਆਣੇ ਤਕੜੇ ਕਮਾਉਂਦੇ ਆ, ਮੇਰੇ ਤਾਂ ਹਲੇ ਨਿੱਕੇ ਨਿੱਕੇ ਆ।
ਇੰਨੇ ਇੰਨੇ ਬੱਚੇ ਮੇਰੇ ਆ, ਰਾਜੀ ਰਹਿ ਤੂੰ ਤੂੰ ਬਰਾੜੀ ਹੋਵੇਂ।
ਤੁਸੀਂ ਮੈਨੂੰ ਦੇ ਦਿਓ ਜਿਹੜੀ ਕਣਕ ਇਕੱਠੀ ਹੋਈ ਓ।
ਕਹਿੰਦੀ ਪੰਜ ਬੱਚੇ ਮੇਰੇ ਆ, ਦੋ ਇਹਦੇ ਆ।
ਆਹੋ, ਤੁਸੀਂ ਏਦਾਂ ਕਰੋ, ਨਹੀਂ ਮੇਰੇ ਨਿਆਣੇ ਇੱਥੋਂ ਵੀ ਨਿੱਕੇ ਨਿੱਕੇ, ਜਿਹੜੀ ਤੁਹਾਡੀ ਕਣਕ ਇਕੱਠੀ ਹੋਈ ਉਹ ਮੈਨੂੰ ਦੇ ਜਾਓ।
ਇਹ ਨਿੱਕੇ ਨਿੱਕੇ ਆ, ਇੰਨੇ ਇੰਨੇ ਆ। ਉਹ ਭਲੇ ਹੋ ਗਿਆ ਨਹੀਂ ਨਹੀਂ, ਇਹ ਭਲਾ ਹੋਵੇ ਤੇਰਾ।
ਕਿੱਦਾਂ ਮੰਗਤੀ ਵਾਂਗੂ ਬੂਹੇ 'ਚ ਹੀ ਬੈਠੀਆਂ ਆ, ਉੱਤੇ ਨਾ ਅੱਗੇ ਨਾ ਪਿੱਛੇ ਨਾ ਹਿਲਦੀਆਂ।
ਬਣਾਈ ਨਾ, ਕਹਿੰਦੀ ਚੋਰੀ ਕਰ ਲੈਂਦੀਆਂ।
ਕਹਿੰਦਾ ਤਾਂ ਤੁਸੀਂ ਆਣ ਨਹੀਂ ਦਿੰਦੀਆਂ, ਕਹਿੰਦੀਆਂ ਤੁਸੀਂ ਚੋਰੀ ਕਰ
ਆ ਭਰਾਵਾ, ਮੈਂ ਕਿਹਾ ਡਰ ਲੱਗਦਾ, ਅੱਜ ਕੱਲ ਲੋਕੀ ਪਤਾ ਸੁਘਾ ਕੇ ਏਦਾਂ ਹੀ ਕੋਈ ਲੁੱਟ ਪੁੱਟ ਕੇ ਲੈ ਜਾਂਦੇ, ਜਿਹੜੇ ਚਾਰ ਭਾਂਡੇ ਉਹ ਵੀ ਜਾਂਦੇ ਲੱਗਣੇ ਆ।
ਲੈ ਤੇਰੇ ਮੂੰਹ ਤੇ ਮੈਂ ਕਹਿੰਦਾ ਕੱਪੜਾ ਲਿਆ ਆ ਕੇ ਤੇਰੇ ਆ ਮੂੰਹ ਤੇ
ਆ ਆ ਬੀਬੀ ਮੇਰਾ ਪਿੱਛਾ ਨਹੀਂ ਛੱਡਦੀ ਓਏ। ਆ ਇੱਧਰ ਕੁੱਪ ਬੰਨਣ ਲੱਗੇ, ਇਹਨਾਂ ਨੂੰ ਤਿੰਨ ਦਿਨ ਹੋ ਗਏ ਕੁੱਪ ਬੰਨਦਿਆਂ ਨੂੰ, ਇਹਨਾਂ ਦੇ ਹਲੇ ਤੱਕ ਇਹਨਾਂ ਬੋਦੀ ਨਹੀਂ ਬਣਦੀ ਹੈਗੀ।
ਤਿੰਨ ਦਿਨ ਹੋ ਗਏ ਕੱਟ ਬੰਦੀ।
ਕਿਹਦੇ ਵਿੱਚੇ ਹੀ ਤੰਗਲੀ ਉਹ ਲੈ ਲੋ ਫੇ ਹੁਣ।
ਹਾਂ, ਕੋਈ ਗੱਲ ਨੀ, ਤੂੜੀ ਕਦੋਂ ਕੱਢੀ ਜਦੋਂ ਨਿਕਲ।
ਹਾਂ, ਦੱਸ ਤਾਂ ਕੁਛ ਨਹੀਂ ਹਾਲ।
ਹੁਣ ਕੀ ਹੋਣਾ? ਤੁਸੀਂ ਰਾਤ ਹੀ ਹੈ।
ਹੁਣ ਜਠਾਣੀ ਤੁਹਾਡੀ ਸਿਆਣੀ ਹੋ ਗਈ, ਹੁਣ ਉਹਨੂੰ ਕੰਮ ਕਰਕੇ ਦਵੋ।
ਸਿਆਣੀ ਤੇਰਾ ਕੰਮ ਕਰਦੀ ਜਫਨ।
ਨਹੀਂ, ਉਹ ਵਿਚਾਰੀ ਹੁਣ ਸਿਆਣੀ ਆ, ਹੁਣ ਨਹੀਂ ਉੱਤੋਂ ਹੁੰਦਾ
ਭਾਂਡੇ ਏਦਾਂ ਧੋਂਦੀ ਮਾਰ ਮਾਰ। ਨਾ ਮੇਰੀ ਗੱਲ ਕਹਿੰਦੀ ਉਹ ਨਹੀਂ।
ਉਹਦਾ ਵਿਚਾਰੀ।
ਮੈਂ ਤਾਂ
ਪੰਚਣੀ ਨੂੰ ਨਾਲ ਲੈ ਕੇ ਹੀ ਆਉਂਦੀ ਆ ਬੀਬੀ ਇਹ।
ਕੰਚੀ ਨੂੰ ਕਹਿੰਦੀ ਤੂੰ ਹੈ ਨਾ ਨਿੱਕੇ ਨਿੱਕੇ ਕਹਿੰਦੀ।
ਇੱਕ ਨਾ ਨਿਮਰ ਦੇ ਸਕੂਲ ਵਾਲਿਆਂ ਨੇ ਬੜਾ ਜੱਬ ਪਾਇਆ ਆ ਵੀ ਮਟਕੇ ਲੈ ਕੇ ਆਓ ਜੀ। ਹੁਣ ਮਟਕੇ ਲੱਭੋ, ਦੇਖਦੇ ਜੇ ਇੱਥੋਂ ਮਿਲ ਗਏ, ਨਹੀਂ ਤਾਂ ਸ਼ਹਿਰ ਨੂੰ ਜਾਣਾ ਪੈਣਾ। ਨਿਮਰ ਪੁੱਛਣ ਤਾਂ ਗਿਆ ਆ ਦੁਕਾਨ ਤੇ, ਦੇਖੋ ਹੁਣ ਮਿਲਦੀ ਕਿ ਨਹੀਂ ਮਿਲਦੀ ਮਟਕੀ ਇਹਦੀ। ਕੀ ਕਹਿੰਦੇ?
ਹੈ ਨੀ।
ਹੈ ਨਹੀਂ, ਚਲੋ ਸ਼ਹਿਰ ਨੂੰ ਫੇ। ਮਤਲਬ ਜੇ ਤੂੰ ਹੁਣ ਮਟਕੀ ਜੇ ਲੈ ਗਿਆ ਫੇ?
ਫੇਰ ਕਦਾ ਮੈਨੂੰ ਕੁਛ ਕਹਿਣਾ ਨਹੀਂ।
ਹਾਂ
ਜੇ ਮੰਨ ਲਓ ਕੋਈ ਵੀ ਕੰਪੀਟੀਸ਼ਨ ਹੋਇਆ ਨਾ, ਉਹ ਜੇ ਮੈਂ ਨਾ ਲੈ ਕੇ ਗਿਆ, ਉਹਨਾਂ ਨੇ ਕਹਿਣਾ ਤੂੰ ਕਰ, ਤੂੰ ਕਰ, ਉਹਨਾਂ ਨੇ ਫਿਰ ਮੈਨੂੰ ਕਹਿਣਾ।
ਹਾਂ, ਅੱਛਾ, ਫੇਰ ਉਹਨਾਂ ਨੇ ਤੈਨੂੰ ਅਗਲੀ ਵਾਰ ਕਿਹਾ ਕਰਨਾ ਹਨਾ ਵੀ ਤੂੰ ਪਹਿਲਾਂ ਨਹੀਂ ਕੰਪੀਟੀਸ਼ਨ ਕੀਤਾ, ਹੁਣ ਵੀ ਕਰ ਹਨਾ।
ਹਾਂਜੀ।
ਅੱਛਾ, ਚਲੋ ਦੇਖਦੇ ਆ ਵੀ। ਨਹੀਂ, ਕੰਪੀਟੀਸ਼ਨ ਹੈਗਾ ਬੱਚਿਆਂ ਦਾ ਤੇ ਦੌੜ ਜਿਹੜੀ ਉਹ ਮਾਂ ਪਿਓ ਦੀ ਲੱਗੀ ਹੋ ਆ। ਪਹਿਲਾਂ ਆਪਾਂ ਨਸਰਾਲੇ ਉੱਧਰ ਪਤਾ ਕਰਕੇ ਆਏ, ਉੱਥੋਂ ਦਾ ਕੁਝ ਮਿਲਿਆ ਨਹੀਂ, ਦੁਕਾਨਾਂ ਹੀ ਬੰਦ ਸੀਗੀਆਂ। ਤੇ ਹੁਣ ਆਪਾਂ ਚੱਲੇ ਆ ਸ਼ਹਿਰ ਨੂੰ, ਹੁਸ਼ਿਆਰਪੁਰ ਨੂੰ। ਤੇ ਚਲੋ ਹੁਣ ਆਜੋ ਦੇਖਦੇ ਆ ਵੀ ਜੇ ਉੱਥੇ ਪੂਰੀਆਂ ਪੈ ਗਈਆਂ ਤਾਂ। ਟਾਈਮ ਹੋ ਗਿਆ ਛੇ, ਸਾਢੇ ਛੇ ਦਾ ਤੇ ਹਨੇਰਾ ਵੀ ਹੋਣ ਲੱਗਾ ਤੇ ਅੱਜ ਮੌਸਮ ਵੀ ਜਿਹੜਾ ਆ ਇਦਾਂ ਦਾ ਹੀ ਆ, ਥੋੜਾ ਬੱਦਲਬਾਈ ਹੋਈ ਓ ਆ ਤੇ ਸਵੇਰ ਦਾ ਮੀਂਹ ਪਈ ਜਾਂਦਾ ਰਚਮਾ ਜਿਹਾ। ਤੇ ਚਲੋ ਦੇਖਦੇ ਆ ਵੀ ਕਿਤੇ ਦੁਕਾਨਾਂ ਨਾ ਬੰਦ ਹੋਣ, ਬਾਕੀ ਤਾਂ ਕੋਈ ਨਹੀਂ, ਬਾਕੀ ਤਾਂ ਚਲੋ ਮਿਲ ਹੀ ਜਾਂਦਾ ਹੁੰਦਾ ਸਮਾਨ।
ਨਹੀਂ, ਉਹਨਾਂ ਦੇ ਘਰੇ ਹੀ ਆ।
ਦੇਖੋ ਹੁਣ ਮਿਲਦੇ ਆ ਇਹਦੇ ਮਟਕੇ ਮੁਟਕੇ, ਮਟਕੀਆਂ ਕਿ ਨਹੀਂ।
ਉਹ ਮਿਲ ਜਾਣੀ ਆ, ਉੱਥੇ ਘਰੇ ਤੇ ਆ ਘੁਮਾਰ ਰਹਿੰਦੇ ਥੇ ਆਪਣੇ ਘਰਾਂ ਦੇ ਮੂਹਰੇ ਤਾਂ ਉਹਨਾਂ ਨੇ ਦੁਕਾਨਾਂ ਲਾਇਆ ਉਹ ਭਾਂਡੇ ਉਹਨਾਂ ਨੇ।
ਅੱਛਾ, ਘਰੇ ਹੀ ਆ।
ਉਹ ਮੂਹਰੇ ਉਹਨਾਂ ਨੇ ਭਾਂਡੇ ਰੱਖੇ ਹੁੰਦੇ ਆ ਬਣਾ ਬਣਾ।
ਓਕੇ।
ਬਾਕੀ ਇਹ ਨਹੀਂ ਪਤਾ ਹੁਣ ਜਿਹੜੇ ਇਹ ਮੰਗਦਾ ਉਹਦੇ ਸਾਈਜ਼ ਦੇ ਮਿਲਦੇ ਕਿ ਨਹੀਂ।
ਹੂੰ ਨਿਮਰ ਦੇਖ ਲਾ ਤੇ ਇੱਧਰ ਪਏ। ਏਦਾਂ ਦਾ ਤਾਂ ਨਹੀਂ ਲੈਣਾ, ਉਹ ਤਾਂ ਛੋਟਾ ਜਿਹਾ। ਕਿਤੋਂ ਵੀ ਜ਼ਿਆਦਾ ਛੋਟਾ ਚਾਹੀਦਾ?
ਨਹੀਂ ਉਹ।
ਹਾਂ।
ਇੱਕ ਇਹ ਤੋਂ ਛੋਟਾ ਚਾਹੀਦਾ, ਇੱਕ ਇਹ ਤੋਂ ਵੱਡਾ ਚਾਹੀਦਾ।
ਇੰਨੇ ਪਹਿਲਾਂ ਤਾਂ ਤੂੰ ਕਹਿੰਦਾ ਇੱਕੋ ਹੀ ਲੈਣਾ, ਹੁਣ ਦੋ ਤੇ ਆ ਗਿਆ।
ਮੈਂ ਤਾਂ ਦੋ ਕਹੇ ਕਿ ਮੈਂ ਕਿਹਾ ਇੱਕ ਪੋਟ ਚਾਹੀਦਾ ਆ, ਇੱਕ ਘੜਾ ਚਾਹੀਦਾ।
ਹਾਂ, ਅੱਛਾ, ਪੋਟ ਕਿਹੜਾ ਚਾਹੀਦਾ?
ਨਹੀਂ।
ਐਦਾਂ ਦੇ ਨਹੀਂ। ਇੱਕ ਕਹਿੰਦਾ ਇੱਕ ਕਹਿੰਦਾ ਇਹ ਤੋਂ ਛੋਟਾ ਚਾਹੀਦਾ, ਉਹ ਜਿਹੜਾ ਮਟਕਾ ਜਿਹਾ ਪਿਆ ਆ ਥੱਲੇ, ਤੇ ਇੱਕ ਇਹ ਤੋਂ ਚਾਹੀਦਾ ਵੱਡਾ। ਪਹਿਲਾਂ ਇੱਕ ਕਹਿੰਦਾ ਸੀ, ਹੁਣ ਦੋ ਤੇ ਆ ਗਿਆ ਆ।
ਮੈਂ ਤਾਂ ਪਹਿਲਾਂ ਹੀ ਗਿਆ ਸੀ।
ਅੱਛਾ, ਚੱਲ ਫੇਰ ਪੁੱਛ। ਆਹ ਅੰਦਰ ਕਿੰਨੇ ਪਏ ਆ? ਅੱਛਾ, ਇਹ ਇਹਨਾਂ ਦੇ ਘਰ ਦੇ ਵਿੱਚ ਹੀ ਆ। ਆਹ ਦੇ ਇੱਕ ਇੱਧਰ, ਆਹ ਦੇ ਛੋਟੇ ਛੋਟੇ ਪਏ ਨਿਮਰ। ਆਹ ਦੇ ਦੇਖ ਲੈ ਫੇਰ ਚੱਕ ਤੇ।
ਹਾਂਜੀ, ਅੱਜ ਤਾਂ ਸਹੀ ਆ।
ਪਾਣੀ ਵਾਸਤੇ ਲੈਣੇ, ਪੀਣ ਵਾਸਤੇ।
ਇਹਨਾਂ ਦੇ ਸਕੂਲੇ ਚਾਹੀਦੇ ਆ, ਸਕੂਲ 'ਚ ਲੈ ਕੇ ਜਾਣੇ, ਕੰਪੀਟੀਸ਼ਨ ਹੈ ਇਹਨਾਂ ਦਾ।
ਆ ਲੈ ਲਓ।
ਆਹ ਦੇ ਇੱਕ ਆਹ ਦੇ ਥੱਲੇ, ਆਹ ਦੇ ਨਿੱਕਾ ਜਿਹਾ ਪਿਆ, ਉਹ ਦੇ ਆ ਚੱਕਿਓ ਉੱਪਰੋਂ। ਇੱਕ ਇਹ ਤੋਂ ਵੀ ਛੋਟਾ ਆ ਉਹ ਜਿਹੜਾ ਆ।
ਨਹੀਂ, ਹਾਂ ਸਹੀ ਆ ਮੰਮੀ।
ਸਹੀ ਆ। ਇੱਕ ਤੋਂ ਵੱਡਾ ਦੇਖ ਲਾ ਮਾੜਾ ਜਿਹਾ। ਆਹ ਦੇਖ ਲਾ, ਆਹ ਵੱਡਾ ਆ ਨਾ ਇਹ ਤੋਂ। ਦੇਖ ਲਾ ਹੁਣ, ਸਹੀ ਆ।
ਸਹੀ ਆ।
ਕਿਹ ਤੋਂ ਵੱਡਾ ਚਾਹੀਦਾ ਹੁਣ ਹੁਣ ਦੱਸ ਦੇ।
ਉਹ ਵਾਲਾ ਸਹੀ ਆ।
ਅੱਡੇ ਕੀ ਕਰਨੇ ਆ ਉੱਥੇ? ਤੂੰ ਪਾਣੀ ਭਰਨਾ ਆ?
ਉਹ ਸਹੀ ਆ ਮੰਮੀ, ਉਹ ਘੜੇ ਮੰਗਦੇ ਹੀ।
ਘੜੇ ਮੰਗਦੇ ਆ। ਉਹ ਚੱਕਿਓ ਤਾਂ। ਦੇਖ ਲਾ ਮੁੰਡਾ, ਦੇਖ ਲਾ ਹੁਣ। ਹਾਂ, ਸਹੀ ਆ।
ਆ ਵੀ ਸਹੀ ਆ।
ਹੈ ਕੀ ਰੇਟ ਹੈ ਇਹਨਾਂ ਦਾ?
ਇੱਕ ਸੌ ਵੀਹ, ਸੱਤਰ ਰੁਪਏ ਦਾ।
ਹੂੰ, ਅੱਛਾ, ਸੱਤਰ ਦਾ ਉਹ, ਇੱਕ ਸੌ ਵੀਹ ਦਾ ਉਹ। ਕੋਈ ਘੱਟ ਵੱਧ? ਘੱਟ ਵੱਧ?
ਇੱਕ ਸੌ ਦਸ ਦਾ ਲੱਗ ਜੂਗਾ।
ਅੱਛਾ, ਠੀਕ ਆ, ਚਲੋ ਆਜੋ ਦੇਖਦੇ ਆ।
ਇਹ ਟੱਕਣੇ ਨਹੀਂ ਆ।
ਢੱਕਣ ਹੈਗੇ।
ਢੱਕਣ ਹੈ ਨਹੀਂ ਇਹਨਾਂ ਦੇ?
ਹੈਗੇ ਹੈਗੇ।
ਚਾਹੀਦੇ ਉਦੋਂ ਢੱਕਣ ਤੈਨੂੰ?
ਇਹਦਾ ਇਹਦਾ ਚਾਹੀਦਾ।
ਅੱਛਾ, ਆਜੋ ਫੇ।
ਇਹਦਾ ਵੀ ਚਾਹੀਦਾ ਮੈਨੂੰ।
ਝਾਵੇਂ ਝੂਮੇ ਵੀ ਹੈਗੇ ਇੱਥੇ, ਸਾਰਾ ਕੁਛ ਹੀ ਆ।
ਉਹ ਇੰਨੇ ਬੜੇ ਹੀ ਕਰਨੇ ਆ।
ਕਹਿੰਦਾ ਦੋ ਚਾਹੀਦੇ ਆ। ਚੱਲ ਖੋਲਾਂ ਲੈ, ਲੋਕ ਲਾਏ ਉੱਦੇ ਖੋਲੀ ਜਾਂਦੇ ਆ। ਆ ਵੀ ਰੱਖਦੇ ਆ। ਲਓ ਜੀ, ਪੂਰੀਆਂ ਤਾਂ ਪੈ ਗਈਆਂ ਉਦਾਂ। ਜਦੋਂ ਮੈਂ ਤੁਹਾਨੂੰ ਲੈਣ ਆਈ ਸਕੂਲੋਂ
ਹਾਂਜੀ।
ਤਾਂ ਆ ਇੱਥੇ ਸੜਕ ਦੇ ਉੱਤੇ ਇੰਨਾ ਚਿੱਕੜ ਹੈਗਾ ਨਾ, ਬਹੁਤ ਜ਼ਿਆਦਾ। ਮਸੀਂ ਡਰਦੀ ਡਰਦੀ ਨੇ ਐਕਟਿਵਾ ਚਲਾਈ ਅੱਜ ਵੀ। ਲੈ ਹੁਣ ਵੀ ਗਈ, ਹੁਣ ਵੀ ਗਈ। ਇੰਨਾ ਚਿੱਕੜ, ਕਿਤੇ ਸਲਿੱਪ ਹੋਣ ਤੋਂ ਇੰਨਾ ਡਰ ਲੱਗਦਾ ਹੈਗਾ। ਸਾਡੇ ਪਿੰਡ ਦੇ ਹਾਲ ਦੇਖ ਲਓ ਸੜਕਾਂ ਦਾ, ਖੱਡੇ ਪਏ ਉਹ ਥਾਂ ਥਾਂ, ਬਹੁਤ ਔਖਾ ਆ।
ਨਿਮਾ ਨੇ ਬਸ ਇਹ ਆ ਵੀ ਮਟਕੇ ਹੁਣ ਲੈ ਆਂਦੇ ਆ, ਆਪ ਕੋਈ ਕੰਮ ਨਹੀਂ ਕਰਨਾ ਤਾਂ ਕੁੜੀ ਨੂੰ ਕੰਮ ਕਰਨ ਲਾਇਆ ਆ। ਉਹ ਕੀ ਫਾਇਦਾ ਫਿਰ ਤੇਰੇ ਕੰਪੀਟੀਸ਼ਨ ਦਾ ਓਏ, ਦੱਸ
ਮੈਂ ਤਾਂ ਨਹੀਂ ਕਰਦਾ, ਮੈਂ ਕਿਹਾ ਐਵੇਂ ਜੈਲਸ ਫੀਲ ਕਰੂਗੀ ਸਿੰਮੀ।
ਕੀ ਐਵੇਂ
ਮੈਂ ਕਾਹਦੀ ਜੈਲਸ ਫੀਲ ਕਰਨੀ?
ਲੈ ਨਹੀਂ ਕੰਮ ਤੇਰਾ, ਉਹ ਕਿ ਜੈਲਸ ਫੀਲ ਕਰੇ?
ਉਹ ਮੈਂ ਫਿਰ ਮੈਂ ਤਾਂ ਸੋਹਣਾ ਬਣ ਜੂਗਾ।
ਹੱਦ ਹੀ ਹੋ ਗਈ ਨਿਆਣਿਆਂ ਵਾਲੀ ਵੀ ਓਦਾਂ ਇਹ ਇਦਾਂ ਦੇ ਕੰਮ ਹੈ। ਦੱਸ ਸਾਡੇ ਆਰੇ ਹੁੰਦੀਆਂ ਸੀ ਫੱਟੀਆਂ ਹੁੰਦੀਆਂ ਸੀ, ਆਰਾਮ ਨਾਲ ਹੀ ਪੋਚ ਪੋਚ ਲੈ ਜਾਣੀਆਂ ਸੀ, ਦੇਖਣਾ ਵੀ ਕਿਹਦੀ ਗਾਚੀ ਉੱਪਰ ਫੱਟੀ ਤੇ ਗੂੜੀ ਹੁੰਦੀ ਆ। ਅਸੀਂ ਕਿਤੇ ਮਲ ਮਲ ਕੇ ਫੱਟੀਆਂ ਨੂੰ ਗਾਚੀ ਹੈ ਨਾ, ਕਿਤੇ ਸੁਕਾਉਣੀਆਂ ਬਾਅਦ ਚ ਕਿਤੇ।
ਉਹ ਘੱਟ
ਤੁਸੀਂ ਤੁਹਾਨੂੰ ਇਦਾਂ ਦਾ ਹੈ ਹੀ ਨਹੀਂ, ਪਤਾ ਹੀ ਨਹੀਂ ਤੁਹਾਨੂੰ ਤਾਂ ਫੱਟੀ ਦਾ ਨਹੀਂ।
ਉਹਨੂੰ ਗਾਚੀ ਨਹੀਂ ਪਤਾ, ਉਹਨੂੰ ਗਾਚੀ ਦਾ ਦੱਸ ਦੋ ਪਹਿਲਾਂ।
ਗਾਚੀ ਹੁਣ ਮੈਂ ਤੁਹਾਨੂੰ ਕਿੱਦਾਂ ਦੱਸਾਂ ਗਾਚੀ ਕੀ ਹੁੰਦੀ ਆ। ਹੁਣ ਉਹ ਫੱਟੀ ਤੇ ਲਾਉਣ ਵਾਲੀ ਹੁੰਦੀ ਆ,
ਉਹਨਾਂ ਦਾ ਸੀ।
ਮਿੱਟੀ ਜੀ।
ਮਿੱਟੀ ਟਾਈਪ ਹੀ ਹੁੰਦੀ ਆ, ਮੀਨਸ ਕਿ ਉਹਦਾ ਜਿਹੜਾ ਕਲਰ ਹੁੰਦਾ ਆ ਥੋੜਾ ਲਾਈਟ ਇਦਾਂ ਹੁੰਦਾ, ਕੱਚਾ ਪੀਲਾ ਜਿਹਾ।
ਹੈਪੀ ਹੈਪੀ ਬਿਸਕੁਟ ਖਾਓ, ਹੈਪੀ ਹੈਪੀ ਖਾਓ।
ਬਸ ਤੂੰ ਖਾਣੇ ਤੇ ਧਿਆਨ, ਤੈਨੂੰ ਇਹ ਨਹੀਂ ਪਤਾ ਵੀ ਮੈਂ ਐਡੀ ਦੂਰੋਂ ਜਾ ਕੇ ਮੇਰੇ ਮਾਪੇ ਨੇ ਲਿਆ ਕੇ ਦਿੱਤਾ ਤਾਂ ਹੁਣ ਮੈਂ ਕੰਮ ਵੀ ਕਰ ਲਵਾਂ।
ਮਾਂ ਪਿਓ ਲਿਆ ਕੀਤਾ ਮੈਂ ਹੁਣ ਘਰ ਹੈਗੀ ਉਹਦੇ ਧੀ ਪੁੱਤ ਨੇ ਖਾਣਾ, ਚਲੋ ਧੀ ਕੱਲ ਕੀ ਪੁੱਤ ਕਰਕੇ ਇੱਕੋ ਹੀ ਗੱਲ ਆ।
ਪੁੱਤ ਨੂੰ ਬਸ ਖਾਣ ਤੇ ਧਿਆਨ ਆ। ਹੁਣ ਆ ਮੈਡਮ ਨੂੰ ਮੈਂ ਫਿਰ ਦੱਸ ਦੇਣਾ, ਮੈਂ ਮੈਡਮ ਜੀ ਮੇਰਾ ਵਲੌਗ ਦੇਖਿਓ, ਨਿਮਰ ਨੇ ਕੁਛ ਨਹੀਂ ਕੀਤਾ ਹੈਗਾ, ਸਿਮਰਨ ਨੇ ਕੀਤਾ ਸਾਰਾ ਕੰਮ ਇਹਦਾ।
ਉਹ ਦੇਖਦੇ ਆ ਸਾਰੇ ਆਉਂਦੇ।
ਹਾਂ ਮੈਡਮਾਂ ਦੇਖਦੀਆਂ ਆ। ਹੁਣ ਮੈਡਮ ਨੂੰ ਪਤਾ ਲੱਗ ਜਾਣਾ ਵੀ ਸਾਰੀ ਮਿਹਨਤ ਤਾਂ ਸਿਮਰਨ ਦੀ ਆ।
ਦੁਬਾਰਾ ਬਣਾਇਓ, ਮੈਂ ਜਦ ਤੱਕ ਕਰਦਾ।
ਅੱਛਾ ਮੈਡਮ ਜੀ ਦੇਖ ਲਓ, ਨਿਮਰ ਕੁਛ ਨਹੀਂ ਕਰਦਾ, ਸਿਰਫ ਇੱਕ ਇਹ ਆ ਵੀ ਮਟਕੇ ਅਸੀਂ ਲਿਆ ਕੇ ਦੇ ਦਿੱਤੇ ਆ ਇਹਨੂੰ, ਇਹਨੇ ਏਦਾਂ ਜਿੱਦ ਫੜੀ ਹੋਈ ਮੈਨੂੰ ਲਿਆ ਕੇ ਦੋ ਲਿਆ ਕੇ ਦੋ।
ਤਾਂ ਹੀ ਤਾਂ ਮੈਂ ਕਹੀ ਜਾਂਦੀ ਸੀ ਕਰਾ ਦੋ ਛੁੱਟੀ, ਮੈਨੂੰ ਪਤਾ ਮੈਨੂੰ ਕੰਮ ਪੈਣਾ।
ਚੱਲ ਕੋਈ ਨੀ ਨਾ, ਕਿੱਦਾਂ ਪਤਾ ਲੱਗੂਗਾ ਫੇਰ।
ਇਹਨੂੰ ਕੀ ਪਤਾ ਲੱਗਣਾ? ਕੰਮ ਤਾਂ ਮੈਂ ਲੱਗੀ ਆ ਕਰਾਉਣ।
ਨਿਮਰ ਚੱਲ ਨਾਲ ਕਰਾ ਓਏ।
ਖਾਦਾ ਬਰਗਰ ਪੀਜ਼ਾ ਨਹੀਂ ਨਾ
ਸੱਚੀ ਮੰਮੀ।
ਨਿਮਰ ਦੀ ਅੱਜ ਰੋਟੀ ਬੰਦ ਆ, ਹੁਣ ਤੂੰ ਬਿਸਕੁਟਾਂ ਦਾ ਜ਼ੋਰ ਦਿੱਤਾ ਆ, ਕੰਮ ਕੋਈ ਕਰਨਾ ਨਹੀਂ ਉਹ।
ਲੱਗਾ ਰਫਟ ਪਾਉਣ ਇਹਨੂੰ ਮੈਂ
ਮੈਂ ਚਲੋ ਰੋਟੀ ਬਣਾ ਲਵਾਂ ਤਾਂ ਕਰ ਲਓ ਕੰਮ, ਵਧੀਆ ਆ।
ਖਾਣਾ ਹੈ ਰੋਟੀ।
ਜਦੋਂ ਸਿੰਮੀ ਨੇ ਵਿਚਾਰੀ ਨੇ ਮਟਕੀ ਦਾ ਪਤਾ ਨਹੀਂ ਜਿੱਦਾਂ ਦੀ ਬਣੀ ਬਣਾਤੀ ਆ, ਡੈਕੋਰੇਟ ਕਰ ਦਿੱਤੀ ਆ।
ਬੇਇੱਜ਼ਤੀ ਨਾ ਕਰੋ।
ਬੇਇੱਜ਼ਤੀ ਕਾਹਦੀ, ਮੈਂ ਕਿਹਾ ਵਧੀਆ ਹੀ ਆ, ਸੇਫ ਤੇ ਆ ਹੈ ਨਾ, ਵਧੀਆ ਜੀ ਵਧੀਆ। ਤੇ ਹੁਣ ਸਿੰਮੀ ਜਿਹੜੀ ਧੋਣ ਗਈ ਦੁਖਦੀ ਆ, ਧੋਣ ਗਈ ਧੋਣ ਪਈ ਦੁਖਦੀ ਆ, ਤੇ ਹੁਣ ਨਿਮਰ ਲੱਗਾ ਮਸਾਜ ਕਰਨ ਹੈ ਨਾ।
ਇੱਥੇ ਨਹੀਂ।
ਇੰਨਾ ਕੁ ਤਾਂ ਨਿਮਰ ਦਾ ਬਣਦਾ ਆ, ਇੰਨੀ ਮਿਹਨਤ ਕੀਤੀ ਆ ਨਿਮਰ ਦੀ ਭੈਣ ਨੇ।
ਟਰਾਲੀ ਖੈਰ
ਭਰਾਵਾ, ਇੱਥੋਂ ਦੁਖਦੀ ਆ।
ਉਹ ਹੋ ਜਾਣੀ ਆ।
ਅੱਛਾ।
ਚਲੋ ਹੁਣ ਸਾਰਿਆਂ ਨੂੰ ਬਾਏ ਬਾਏ ਗੁੱਡ ਨਾਈਟ ਕਰ ਦੋ।
ਚੱਲ ਸਿੰਮੀ,
ਬਾਏ ਬਾਏ।
ਉਹ ਕੈਮਰਾ ਉਧਰ ਆ।
ਅੱਛਾ, bye bye.
Bye bye, good night.
Good night. ਹੁਣ ਕੱਲ੍ਹ ਨੂੰ ਦੇਖਦੇ ਆ ਨਿਮਰ ਦੇ ਕੀ ਨੰਬਰ ਲੱਗਦੇ ਆ ਉੱਥੇ।
ਯਾਰ, ਇੱਥੋਂ ਮਾਰਦਾ।